ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਫਿਲਾਸਫੀ ਦੀ ਦੁਨੀਆ ਦੇ ਵਿੱਚ ਅੱਜ ਆਪਾਂ ਯੋਗ ਦਰਸ਼ਨ ਨੂੰ ਥੋੜ੍ਹਾ ਜਿਹਾ ਪੜ੍ਹਦੇ ਹਾਂ। ਯੋਗ ਦਾ ਅਰਥ ਅਤੇ ਪਰਿਭਾਸ਼ਾਵਾਂ ਕੀ ਨੇ, Meaning and Definitions of yoga. ਸ਼ਾਬਦਿਕ ਅਰਥ ਇਹਦਾ ਕੀ ਹੈਗਾ? ਯੋਗ ਸ਼ਬਦ ਸੰਸਕ੍ਰਿਤੀ ਧਾਤੂ ਯੁਜ ਤੋਂ ਨਿਕਲਿਆ ਹੈ, ਜਿਸ ਦਾ ਅਰਥ ਹੈ ਮਿਲਣਾ, ਜੁਲਣਾ ਜਾਂ ਜੁੜਨਾ ਜਾਂ ਪਹੁੰਚਣਾ ਆਦਿ। ਮਿਲਣਾ, ਜੁੜਨਾ ਤੇ ਪਹੁੰਚਣਾ ਆਦਿ ਇਹਦੇ ਜਿਹੜੇ ਅਰਥ ਨੇ। ਹੁਣ ਇਸ ਲਈ ਯੋਗ ਦਾ ਅਰਥ ਉਹ ਸਾਧਨ ਜੋ ਮਨੁੱਖ ਨੂੰ ਆਪਣੇ ਉਦੇਸ਼ ਨਾਲ ਮਿਲਾਉਂਦਾ ਹੈ। ਇਸ ਦਾ ਅਰਥ ਆਤਮਾ ਤੇ ਪਰਮਾਤਮਾ ਦਾ ਅਧਿਆਤਮਕ ਮਿਲਨ ਵੀ ਹੋ ਸਕਦਾ ਹੈ। ਇਸੇ ਅਰਥ ਵਿੱਚ ਯੋਗ ਸ਼ਬਦ ਦਾ ਪ੍ਰਯੋਗ ਵੇਦਾਂਤ, ਜੋ ਵੇਦਾਂਤ ਦਰਸ਼ਨ ਦੀ ਆਪਾਂ ਗੱਲ ਕੀਤੀ ਸੀ, ਵੇਦਾਂਤ ਦਰਸ਼ਨ ਦੇ ਵਿੱਚ ਹੋਇਆ ਹੈ। ਹੁਣ ਭਗਵਤ ਗੀਤਾ ਅਨੁਸਾਰ, ਭਗਵਤ ਗੀਤਾ ਕੀ ਕਹਿੰਦੀ ਹੈ ਕਿ ਉਹ ਸਾਧਨ ਜਾਂ ਉਹ ਤਰੀਕਾ ਜਾਂ ਉਪਾਅ ਨੂੰ ਯੋਗ ਕਹਿੰਦੀ ਹੈ, ਜਿਸ ਨਾਲ ਮਨੁੱਖ ਪਰਮਗਤੀ ਵਿੱਚ ਸਥਿਤ ਹੋ ਜਾਂਦਾ ਹੈ। ਕਸ਼ਟ ਅਤੇ ਦੁੱਖ ਤੋਂ ਮੁਕਤ ਅਵਸਥਾ ਹੀ ਯੋਗ ਅਵਸਥਾ ਹੈ। ਯਾਨੀ ਕਿ ਆਪਣੇ ਮਾਨਸਿਕ ਰੋਗ ਜਿਹਨੂੰ ਕਹਿ ਸਕਦੇ ਹਾਂ ਜਾਂ ਮਾਨਸਿਕ ਪਰੇਸ਼ਾਨੀਆਂ, ਉਹਨਾਂ ਤੋਂ ਛੁਟਕਾਰਾ। ਤੇ ਜਦੋਂ ਮਾਨਸਿਕ ਪਰੇਸ਼ਾਨੀਆਂ ਤੋਂ ਛੁਟਕਾਰਾ ਮਿਲ ਜਾਂਦਾ, ਤਾਂ ਸਰੀਰਕ ਦੁੱਖ, ਜਿਹੜੇ ਕਸ਼ਟ ਨੇ, ਲਾਲਚ ਜਾਂ ਹੋਰ ਲਾਲਸਾਵਾਂ, ਇੱਛਾਵਾਂ, ਤ੍ਰਿਸ਼ਨਾਵਾਂ ਨੇ ਜਿਹੜੀਆਂ ਮਨੁੱਖ ਦੀਆਂ, ਉਹਨਾਂ ਤੋਂ ਵੀ ਛੁਟਕਾਰਾ ਮਿਲ ਜਾਂਦਾ। ਹੁਣ ਪਤੰਜਲੀ ਦੇ ਅਨੁਸਾਰ ਯੋਗ ਚਿੱਤ ਬਿਰਤੀ ਦਾ ਨਿਰੋਧ ਹੈ। According to Patanjali, yoga is discipline of the activity of consciousness. ਹੁਣ ਯਾਗਵੱਲਿਆ ਦਾ ਵਿਚਾਰ ਹੈ ਕਿ ਯੋਗ ਆਤਮਾ ਅਤੇ ਪਰਮਾਤਮਾ ਦਾ ਮਿਲਾਪ ਹੈ, ਪਰੰਤੂ ਇਸ ਮਿਲਾਪ ਨੂੰ ਸੰਜੋਗ ਕਹਿਣਾ ਯੋਗ ਸ਼ਕਤੀਆਂ ਦੇ ਅਨੁਸਾਰ ਗਲਤ ਹੈ, ਕਿਉਂਕਿ ਯੋਗ ਸੰਭੋਗ ਦੀ ਤਰ੍ਹਾਂ ਅਚਿੱਤ ਨਹੀਂ, ਯਾਨੀ ਕਿ ਜਿਹੜਾ ਯੋਗ ਆ ਜਾਂ ਯੋਗ ਸੰਜੋਗ ਦੀ ਤਰ੍ਹਾਂ ਅਚਿੱਤ ਨਹੀਂ ਹੋ ਸਕਦਾ, ਜਦੋਂ ਤੱਕ ਇਹ ਮਿਲਾਪ ਸੁਭਾਵਿਕ ਨਾ ਹੋਵੇ। ਯੋਗ ਦੇ ਅਨੇਕ ਅਰਥ ਹਨ, ਪਰੰਤੂ ਜਦ ਯੋਗ ਨੂੰ ਸਮਾਧੀ ਦਾ ਸਮਾਨਾਰਥਕ ਸਮਝ ਲਈਏ ਤਾਂ ਸ਼ਾਇਦ ਇਸ ਉੱਪਰ ਕੋਈ ਇਤਰਾਜ਼ ਨਹੀਂ ਹੋ ਸਕਦਾ। ਇਸ ਲਈ ਯੋਗ ਸ਼ਾਸਤਰ ਦਾ ਅਰਥ ਸਮਾਧੀ ਹੈ ਤੇ ਸਮਾਧੀ ਜੀਵ ਜਾਂ ਪੁਰਸ਼ ਸਮ ਅਵਸਥਾ ਹੈ।
ਪੁਰਸ਼ ਦੀ ਆਪਣੀ ਸ਼ੁੱਧ ਸਰੂਪ ਵਿੱਚ ਸਥਿਤੀ ਜਾਂ ਮੋਕਸ਼ ਹੀ ਸਮਾਧੀ ਹੈ। ਇਸ ਨੂੰ ਪ੍ਰਾਪਤ ਕਰਨ ਦਾ ਨਾਂ ਯੋਗ ਹੈ। ਹੁਣ ਯੋਗ ਦੀ ਠੀਕ ਪਰਿਭਾਸ਼ਾ ਦੀ ਅਗਰ ਗੱਲ ਕਰੀਏ ਤਾਂ ਕਰੈਕਟ ਡੈਫੀਨੇਸ਼ਨ ਆਫ ਯੋਗ ਜਾਂ ਯੋਗਾ। ਉੱਪਰ ਦਿੱਤੀਆਂ ਪਰਿਭਾਸ਼ਾਵਾਂ ਜਿਹੜੀਆਂ ਆਪਾਂ ਪਹਿਲਾਂ ਜਿਨ੍ਹਾਂ ਦਾ ਜ਼ਿਕਰ ਕੀਤਾ ਦੇ ਆਧਾਰ ਤੇ ਯੋਗ ਦੀ ਠੀਕ ਪਰਿਭਾਸ਼ਾ ਹੈ ਕਿ ਯੋਗ ਚਿੱਤ ਦੀਆਂ ਬਿਰਤੀਆਂ ਦੇ ਨਿਰੋਧ ਹਨ। ਚਿੱਤ ਦਾ ਅਰਥ ਮਨ, ਬੁੱਧੀ ਅਤੇ ਹਉਮੈ ਹੈ। ਯੋਗ ਮਨੁੱਖ ਦੇ ਅੰਦਰੂਨੀ ਮਨੋਵਿਗਿਆਨ ਨਾਲ ਸੰਬੰਧਿਤ ਹੈ, ਯਾਨੀ ਕਿ ਮਨੁੱਖ ਦੀ ਸਾਈਕ ਨਾਲ ਸੰਬੰਧਿਤ ਹੈ। ਯੋਗ ਦਾ ਅਰਥ ਕੇਵਲ ਸਰੀਰ ਉੱਤੇ ਕੰਟਰੋਲ ਹੈ। ਯੋਗ ਆਤਮ ਗਿਆਨ ਦੀ ਵਿਧੀ ਹੈ। ਯੋਗ ਦਾ ਅਰਥ ਕੇਵਲ ਧਿਆਨ ਸਮਾਧੀ ਲਗਾਉਣਾ ਹੀ ਨਹੀਂ, ਸਗੋਂ ਅਜਿਹੀ ਸਾਧਨਾ ਹੈ ਜਿਸ ਨਾਲ ਮਨੁੱਖ ਆਪਣੇ ਆਪ ਨੂੰ ਪਰਮ ਉਦੇਸ਼ ਨਾਲ ਜੋੜਦਾ ਹੈ। ਇਸ ਯੋਗ ਦੇ ਪਰਿਭਾਸ਼ਾ ਦੀ ਆਪਾਂ ਜਿਹੜੀ ਗੱਲ ਕੀਤੀ ਹੈ, ਕੱਲ੍ਹ ਨੂੰ ਆਪਾਂ ਬਿਰਤੀਆਂ ਦੇ ਅਰਥ ਦੀ ਗੱਲ ਕਰਾਂਗੇ। ਅੱਜ ਇੰਨਾ ਕੁ, ਮਨਜ਼ੂਰ ਕਰੋ, ਮਿਹਰਬਾਨੀ, ਸ਼ੁਕਰੀਆ। ਅਗਰ ਠੀਕ ਲੱਗਦਾ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰੋ। ਕੋਈ ਇਹਦੇ ਨਾਲ ਸਾਡੀ ਵੀ ਹੌਸਲਾ ਵੱਧਦਾ। ਇਹ ਗੁਜ਼ਾਰਿਸ਼ ਬੇਨਤੀ ਸਵੀਕਾਰ ਕਰੋ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।